ਸ਼ਹਿਰ ਦੀ ਸਮੱਸਿਆ ਨੂੰ ਲੈ ਕੇ ਮੌੜ ਮੰਡੀ ਵਿਖੇ ਬੀਤੇ ਦਿਨ ਮੰਡੀ ਵਾਸੀਆਂ ਵੱਲੋਂ ਨਗਰ ਕੌਂਸਲ ਨੂੰ ਜਿੰਦਾ ਲਗਾ ਦਿੱਤਾ ਗਿਆ ਸੀ ਤੇ ਹੁਣ ਅਜਿਹੀ ਨੌਬਤ ਰਾਮਾ ਮੰਡੀ ਵਿੱਚ ਵੀ ਬਣੀ ਹੈ। ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਰਾਮਾ ਮੰਡੀ ਦੇ ਨਗਰ ਕੌਂਸਲ ਦਫ਼ਤਰ ਵਿਖੇ ਮੌਜੂਦ ਹਾਂ, ਜਿੱਥੇ ਖੁਦ ਬੀਬੀਆਂ ਨੇ ਜਿਹੜਾ ਮੋਰਚਾ ਸੰਭਾਲਿਆ, ਦਫ਼ਤਰ ਨੂੰ ਜਿੰਦਾ ਤੱਕ ਲਗਾ ਦਿੱਤਾ ਹੈ, ਕਿਉਂਕਿ ਇਹ ਪਿਛਲੇ ਦਿਨਾਂ ਤੋਂ ਲੰਮੇ ਸਮੇਂ ਤੋਂ ਸਮੱਸਿਆ ਸ਼ਹਿਰ ਦੀ ਸੀਵਰੇਜ ਦੀ ਸਮੱਸਿਆ, ਸਫਾਈ ਦੀ ਸਮੱਸਿਆ ਨੂੰ ਲੈ ਕੇ ਖਾਸ ਕਰ ਬੀਬੀਆਂ ਕਾਫੀ ਦੁਖੀ ਨੇ। ਇਸ ਕਰਕੇ ਅੱਜ ਉਹਨਾਂ ਨੇ ਖੁਦ ਹੈ ਜਿਹੜਾ ਮੋਰਚਾ ਸੰਭਾਲਿਆ। ਤੁਹਾਨੂੰ ਦਿਖਾ ਰਿਹਾ ਤਸਵੀਰਾਂ ਰਾਮਾ ਮੰਡੀ ਦੇ ਨਗਰ ਕੌਂਸਲ ਦਫ਼ਤਰ ਦੀਆਂ, ਜਿੱਥੇ ਬੀਬੀਆਂ ਨੇ ਕੰਮ ਕਾਜ ਛੱਡ ਕੇ ਠੰਡ ਵਿੱਚ ਆ ਜਿਹੜਾ ਇੱਥੇ ਮੋਰਚਾ ਲਗਾਇਆ, ਨਗਰ ਕੌਂਸਲ ਦਫ਼ਤਰ ਦੇ ਵਿੱਚ ਧਰਨਾ ਲਗਾ ਦਿੱਤਾ। ਗੱਲਬਾਤ ਵੀ ਕਰਾਂਗੇ ਕਿ ਕਿਸ ਤਰ੍ਹਾਂ ਦੀ ਮੁਸ਼ਕਲ ਆ ਜਿਹੜੀ ਆ ਰਹੀ ਹੈ। ਬੀਬੀ, ਕੀ ਸਮੱਸਿਆ ਆ ਗਈ ਤੁਹਾਨੂੰ ਜਿਹੜਾ ਘਰ ਦਾ ਕੰਮ ਛੱਡ ਕੇ ਠੰਡ 'ਚ ਤੇ ਠੰਡ 'ਚ ਬੈਠਣਾ ਪੈ ਗਿਆ, ਕਿਸ ਤਰ੍ਹਾਂ ਦੀ ਮੁਸ਼ਕਲ ਆ ਰਹੀ ਹੈ ਜੀ?
ਸਾਡੀ ਅਠਾਰਾਂ ਨੰਬਰ ਗਲੀ ਕੱਚਾ ਵਾਸ ਪੂਰੀ ਗੰਦ ਨਾਲ ਭਰੀ ਹੋਈ ਹੈ। ਬੱਚਿਆਂ ਦਾ ਬਾਹਰ ਨਿਕਲਣਾ ਔਖਾ ਹੈ, ਸਾਡਾ ਬਾਹਰ ਨਿਕਲਣਾ ਔਖਾ ਹੈ। ਬਹੁਤ ਗੰਦਾ ਮੁਸ਼ਕ ਮਾਰ ਰਿਹਾ, ਸੀਵਰੇਜ ਪੂਰੇ ਫੁੱਲ ਹੈ, ਨਾ ਨਹਾਉਣ ਨੂੰ ਹੈ, ਨਾ ਕੋਈ ਪੀਣ ਵਾਲਾ ਪਾਣੀ ਹੈ, ਕੋਈ ਗੰਦਾ ਪਾਣੀ ਆ ਰਿਹਾ ਸਾਰਾ ਸੀਵਰੇਜ ਦਾ। ਸਾਰੀਆਂ ਨਾ ਗਲੀਆਂ 'ਚ ਗੰਦ ਹੈ। ਕਰੋ ਕਮੇਟੀ ਬੰਦ, ਸਾਡੀ ਗਲੀਆਂ 'ਚ ਗੰਦ, ਕਰੋ ਕਮੇਟੀ ਬੰਦ, ਸਾਡੀ ਗਲੀਆਂ 'ਚ ਗੰਦ, ਬੋਲੋ ਨਾਰਾ।
ਤੁਸੀਂ ਅੱਜ ਧਰਨਾ ਲਾਇਆ, ਪਹਿਲਾਂ ਕੋਈ ਅਧਿਕਾਰੀਆਂ ਨੂੰ ਨਹੀਂ ਮਿਲੇ? ਤੁਹਾਨੂੰ ਲੱਗਦਾ ਨਹੀਂ ਪਹਿਲਾਂ ਅਧਿਕਾਰੀਆਂ ਨੂੰ ਮਿਲੀ ਹੈ?
ਬਹੁਤ ਵਾਰੀ ਆ ਗਏ ਜੀ, ਬਹੁਤ ਵਾਰੀ ਆ ਗਏ ਅਸੀਂ, ਇਹ ਬਹੁਤ ਵਾਰੀ ਆ ਗਏ, ਦੋ ਸਾਲ ਹੋ ਗਏ, ਸਾਡੀ ਗਲੀ ਦਾ ਆਹੀ ਹਾਲ ਹੈ।
ਕਹਿੰਦੇ ਵਿਕਾਸ ਕਾਰਜ ਬਹੁਤ ਹੋ ਰਿਹਾ, ਨੀਂਹ ਪੱਥਰ ਧਰੇ ਜਾਂਦੇ ਆ। ਸਰਕਾਰ ਕਹਿੰਦੀ ਵਿਕਾਸ ਹੀ ਇੰਨਾ ਕਰਤਾ, ਸੱਤਰ ਸਾਲਾਂ 'ਚ ਕਦੇ ਵਿਕਾਸ ਨਹੀਂ ਹੋਇਆ, ਉਹ ਕੰਮ ਹੋ ਰਿਹਾ ਹੁਣ।
ਮੈਂ ਉਹ ਵਿਕਾਸ ਨੂੰ ਲੈ ਕੇ ਕਹਿ ਰਹੀ ਹਾਂ ਵੀ ਸਾਡੀ ਗਲੀ 'ਚ ਜਾ ਕੇ ਦੇਖੋ ਵਿਕਾਸ, ਤੁਹਾਨੂੰ ਆਪੇ ਪਤਾ ਲੱਗ ਜੂ ਕਿਹੜਾ ਵਿਕਾਸ ਹੋਇਆ ਉੱਥੇ।
ਕਿੰਨੀ ਕੁ ਮੁਸ਼ਕਲ ਕਿੰਨੀ ਕੁ ਆਉਂਦੀ ਹੈ ਜੀ, ਕੀ ਸਮੱਸਿਆ ਕੀ ਆ ਰਹੀ ਹੈ ਤੁਹਾਨੂੰ?
ਬਹੁਤ ਹੀ ਜ਼ਿਆਦਾ ਮੁਸ਼ਕਿਲ ਹੈ ਜੀ, ਬਹੁਤ ਹੀ ਜ਼ਿਆਦਾ। ਹਰੇਕ ਤਿਉਹਾਰ ਤੋਂ ਰਹਿ ਗਏ ਜੀ ਅਸੀਂ। ਦੀਵਾਲੀ ਹੈ, ਲੋਹੜੀ ਹੈ, ਲੋਹੜੀ ਅਸੀਂ ਕੋਈ ਨਹੀਂ ਮਨਾਈ। ਬੱਚਿਆਂ ਦੀ ਪਹਿਲੀ ਲੋਹੜੀ ਸੀ, ਕਿਸੇ ਦੇ ਵਿਆਹ ਦੀ ਪਹਿਲੀ ਸੀ, ਕੁਝ ਨਹੀਂ ਕੀਤਾ, ਸਾਰੇ ਅੰਦਰ ਵੜ ਕੇ ਬਹਿ ਗਏ ਜੀ। ਹਾਂ, ਬਹੁਤ ਹੀ ਔਖੇ ਰਹੇ ਹਾਂ, ਬਹੁਤ ਹੀ ਔਖੇ।
ਫਿਰ ਅੱਕ ਗਈ, ਅੱਜ ਧਰਨਾ ਲਾਇਆ, ਕੀ ਕੀਤਾ ਜੀ?
ਧਰਨਾ ਜੀ ਅੱਕ ਕੇ ਅੱਕ ਕੇ ਜਮਾਂ ਅਸੀਂ।
ਹੂੰ
ਤਿੰਨ ਦਿਨ ਹੋ ਗਏ ਸਾਨੂੰ ਸੋਚਦਿਆਂ ਨੂੰ ਵੀ ਅੱਜ ਵੀ ਕੋਈ ਹੱਲ ਹੋਊਗਾ, ਅੱਜ ਵੀ ਹੋਊਗਾ, ਪਰ ਹੱਲ ਨਹੀਂ ਹੋਇਆ।
ਹੂੰ
ਅਖੀਰ ਸਾਨੂੰ ਧਰਨਾ ਲਾਉਣਾ ਪਿਆ।
ਕੋਈ ਲੱਗਦਾ ਵੀ ਹੱਲ ਹੋਊਗਾ ਹੁਣ? ਲੱਗਦਾ ਤੁਸੀਂ ਜਿੰਦਾ ਵੀ ਲਾਤਾ ਇੱਥੇ ਨਗਰ।
ਨਹੀਂ ਲੱਗਦਾ ਕੋਈ ਹੱਲ ਹੋਊਗਾ, ਕਰਕੇ ਦੋ ਸਾਡਾ ਹੱਲ ਫਿਰ।
ਹੱਲ ਵਾਸਤੇ ਬੈਠੇ ਆ ਬਈ ਇੱਥੇ
ਹੱਲ ਪਿੱਛੇ ਹੀ ਬੈਠੇ
ਹੱਲ ਪਿੱਛੇ
ਹੱਲ
ਆ ਜੀ, ਹੱਲ ਕਰਾ ਕੇ ਜਾਵਾਂਗੇ ਅਸੀਂ, ਐਵੇਂ ਜਾਂਦੇ ਨਹੀਂ ਇੱਥੋਂ।
ਬੈਠੇ ਸਾਰਾ ਹੱਲ।
ਬਸ ਅਸੀਂ ਹੱਲ ਕਰਾ ਕੇ ਜਾਣਾ ਇੱਥੋਂ, ਇੱਥੇ ਹੀ ਬੈਠੇ ਆ।
ਬਿਲਕੁਲ, ਬੀਬੀਆਂ ਕਿ ਬੀਬੀਆਂ ਕਹਿੰਦੀਆਂ ਹੱਲ ਕਰਾ ਕੇ ਜਾਵਾਂਗੇ।
ਬਿਮਾਰੀਆਂ ਦਾ ਘਰ ਬਣ ਗਿਆ ਸਾਡਾ।
ਲੋਕ ਵੀ ਨੇ, ਗੱਲਬਾਤ ਕਰਦੇ ਆ। ਕਿਸ ਤਰ੍ਹਾਂ ਦੀ ਸਮੱਸਿਆ ਡਾਕਟਰ ਸਾਹਿਬ ਅੱਜ ਜਿਹੜਾ ਠੰਡ 'ਚ ਲੋਕਾਂ ਨੂੰ, ਜਿਹੜੇ ਬੀਬੀਆਂ ਘਰੋਂ ਬਾਹਰ ਨਹੀਂ ਨਿਕਲਦੀਆਂ, ਹੀਟਰ ਲਾ ਕੇ ਘਰੇ ਬੈਠਦੇ ਨੇ ਲੋਕ, ਤੁਹਾਨੂੰ ਠੰਡ ਦੇ ਵਿੱਚ ਤੇ ਧਰਨਾ ਲਾਉਣਾ ਪੈ ਗਿਆ?
ਪੱਤਰਕਾਰ ਸਾਹਿਬ, ਗੱਲ ਇਸ ਤਰ੍ਹਾਂ ਹੈ ਕਿ ਸਾਡੀ ਰਾਮਾ ਮੰਡੀ ਕਾਫੀ ਸਮੇਂ ਤੋਂ ਜਿਹੜਾ ਹੈ ਸੀਵਰੇਜ ਦੀ ਸਮੱਸਿਆ, ਸਫਾਈ ਦੀ ਸਮੱਸਿਆ ਔਰ ਪੀਣ ਵਾਲੇ ਪਾਣੀ ਦੀ ਸਮੱਸਿਆ, ਕਿਉਂਕਿ ਪੀਣ ਵਾਲੇ ਪਾਣੀ ਦੇ ਵਿੱਚ ਸੀਵਰ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ। ਨਾ ਉਹ ਨਹਾਉਣ ਦੇ ਕੰਮ ਹੈ, ਨਾ ਉਹ ਪੀਣ ਦੇ ਕੰਮ ਆਉਂਦਾ ਹੈ। ਔਰ ਗਲੀਆਂ ਕੋਈ ਲਾ ਲਓ, ਗਲੀ ਲਾ ਲਓ, ਮਹੱਲਾ ਲਾ ਲਓ, ਚਾਹੇ ਰੋੜਾ ਲਾ ਲਓ, ਬੰਗੀ ਰੋਡ ਲਾ ਲਓ ਤੁਸੀਂ, ਬਾਘਾ ਰੋਡ ਲਾ ਲਓ, ਕਿਸੇ ਪਾਸੇ ਦੀ ਵੀ ਜਾਣੀ ਕਿ ਟੱਪਣ ਨੂੰ ਕੋਈ ਰਸਤਾ ਹੀ ਹੈ ਨਹੀਂਗਾ। ਈਵਨ ਕਿ ਸਾਡਾ ਜਿਹੜਾ ਲੋਹੜੀ ਦਾ ਤਿਉਹਾਰ ਸਾਡੇ Punjab ਦਾ ਅਸੀਂ ਮੁੱਖ ਤਿਉਹਾਰ ਸਮਝਦੇ ਹਾਂ, ਇਸ ਤਿਉਹਾਰ ਦੇ ਵਿੱਚ ਵੀ ਗਲੀਆਂ ਨਾਲੀਆਂ ਦੇ ਵਿੱਚ ਔਰ ਸੜਕਾਂ ਦੇ ਉੱਤੇ ਇੰਨਾ ਪਾਣੀ ਸੀ ਕਿ ਅਸੀਂ ਲੋਕ ਉਸ ਤਿਉਹਾਰ ਨੂੰ ਵੀ ਮਨਾਉਣ ਤੋਂ ਵਾਂਝੇ ਰਹਿ ਗਏ। ਤਾਂ ਸਰਕਾਰ ਦੇ ਕੋਲ ਵਾਰ-ਵਾਰ ਅਪੀਲ ਕੀਤੀ ਹੈ, ਨਗਰ ਕੌਂਸਲ ਰਾਮਾ 'ਚ ਵਾਰ-ਵਾਰ ਆਏ ਆ ਕਿ ਸਾਡੀ ਸਮੱਸਿਆ ਦਾ ਹੱਲ ਕਰੋ, ਤਾਂ ਉਹ ਵੀ ਆਪਣੇ ਹੱਥ ਖੜੇ ਕਰ ਦਿੰਦੇ ਆ ਜੀ, ਕਹਿੰਦੇ ਆ ਸਾਡੇ ਵੱਸ 'ਚ ਹੀ ਹੈ ਨਹੀਂ। ਜੇ ਇਹਨਾਂ ਦੇ ਵੱਸ 'ਚ ਹੈ ਨਹੀਂ ਤਾਂ ਸਾਡੇ ਤੋਂ ਸੀਵਰੇਜ ਦਾ ਬਿੱਲ ਲੈਂਦੇ ਆ, ਪਾਣੀ ਦਾ ਬਿੱਲ ਲੈਂਦੇ ਆ, ਰੋਡ ਦਾ ਟੈਕਸ ਲੈਂਦੇ ਆ। ਸਾਡੇ ਤੋਂ ਇਹ ਟੈਕਸ ਲੈਂਦੇ ਆ, ਕਿਸ ਵਾਸਤੇ ਲੈਂਦੇ ਆ? ਜੇ ਟੈਕਸ ਇਹ ਲੈਂਦੇ ਆ ਤਾਂ ਅਸੀਂ ਤਾਂ ਇਹਨਾਂ ਕੋਲ ਹੀ ਆਉਣਾ ਹੈ। ਇਹਨਾਂ ਕੋਲ ਜਦੋਂ ਆਉਂਦੇ ਆ, ਇਹ ਆਪਦੇ ਹੱਥ ਖੜੇ ਕਰ ਦਿੰਦੇ ਆ। ਤਾਂ ਸਾਡੀ ਪ੍ਰਸ਼ਾਸਨ ਨੂੰ ਪੁਰਜ਼ੋਰ ਮੰਗ ਹੈ ਕਿ ਜਿਹੜੀ ਇਹ ਸਮੱਸਿਆ ਹੈ ਇਹ ਹੱਲ ਕਰੋ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਰਾਮਾ ਮੰਡੀ ਦੇ ਵਿੱਚ ਕਿਸੇ ਵੇਲੇ ਵੀ ਕੋਈ ਭਿਆਨਕ ਮਹਾਮਾਰੀ ਅਗਰ ਫੈਲ ਜਾਂਦੀ ਹੈ ਤਾਂ ਉਹਦੀ ਜ਼ਿੰਮੇਵਾਰ Punjab ਸਰਕਾਰ ਤੇ ਪ੍ਰਸ਼ਾਸਨ ਹੋਊਗਾ ਜੀ।
ਕੋਈ ਹੱਲ ਕੀ ਲੱਗਦਾ ਫਿਰ? ਅੱਜ ਧਰ- ਧਰਨਾ ਲਾਇਆ, ਕੀ ਪ੍ਰੋਟੈਸਟ ਕੀ ਕਰ ਰਹੇ ਹੋ? ਜਿੰਦਾ ਵੀ ਲਾਤਾ ਨਗਰ ਕੌਂਸਲ?
ਹਾਂਜੀ, ਨਗਰ ਕੌਂਸਲ ਨੂੰ ਜਿੰਦਾ ਲਾਤਾ ਜੀ, ਕੋਈ ਸੁਣਾਈ ਨਹੀਂ ਹੁੰਦੀ। ਸਾਡਾ ਪ੍ਰਸ਼ਾਸਨ ਕੋਈ ਨਹੀਂ ਸੁਣ ਰਿਹਾ ਸਾਨੂੰ। ਅਸੀਂ ਬਾਰ-ਬਾਰ ਮੰਗ ਕਰ ਚੁੱਕੇ ਹਾਂ ਜੀ ਨਗਰ ਕੌਂਸਲ ਵੱਲੋਂ, ਕੋਈ ਸੁਣਾਈ ਨਹੀਂ ਹੁੰਦੀ ਸਾਡੀ ਜੀ। ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਜੀ, ਇਹਦਾ ਹੱਲ ਕੀਤਾ ਜਾਵੇ।
ਪਰ ਜਿੰਦਾ ਕਿੰਨਾ ਕੁ ਚਿਰ ਲੱਗਿਆ ਰਹੂਗਾ? ਕੋਈ ਲੱਗਦਾ ਜਿੰਦਾ ਲਾ ਕੇ ਹੱਲ ਹੋਊਗਾ? ਕੋਈ ਅਧਿਕਾਰੀਆਂ ਨੇ ਸੁਣੀ?
ਦੇਖੋ ਜੀ, ਅਸੀਂ ਪਹਿਲਾਂ ਬਹੁਤ ਵਾਰ ਆ ਚੁੱਕੇ ਹਾਂ।
ਤੁਸੀਂ ਪਹਿਲਾਂ ਵੀ ਆਏ ਕਦੇ?
ਮੰਡੀ 'ਚ ਚਾਰ ਐਂਟਰੈਂਸ ਹੈ, ਚਾਰਾਂ ਦਾ ਹੀ ਬੁਰਾ ਹਾਲ ਹੈ। ਵਿਦ ਰੋਡ ਸੀਵਰੇਜ ਤੋਂ ਭੈੜਾ ਹਾਲ, ਪੀਣ ਵਾਲਾ ਪਾਣੀ ਦਾ ਇੰਨਾ ਬੁਰਾ ਹਾਲ ਹੈ, ਜਿੰਨਾ ਕਹਿੰਦਾ ਥੋੜਾ। ਪ੍ਰਸ਼ਾਸਨ ਨੂੰ ਇੰਨਾ ਕਹਿ ਚੁੱਕੇ ਆ, ਇਹਨਾਂ ਦੇ ਇੱਕ ਪੈਸੇ ਦਾ ਅਸਰ ਨਹੀਂ ਹੈ, ਨਾ ਕਮੇਟੀ ਤੇ ਨਾ ਸਰਕਾਰ ਤੇ। ਅਸੀਂ ਤਾਂ ਬੈਠੇ ਅੱਜ ਅੱਕ ਕੇ ਬੈਠੇ ਆ।
ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ।
ਆ ਲੇਡੀਜ਼ ਬੈਠੀਆਂ ਸਾਡੀਆਂ, ਅੱਕ ਕੇ ਬੈਠੀਆਂ ਘਰ ਛੱਡ ਕੇ ਠੰਡ ਦੇ ਵਿੱਚ। ਕਿਉਂ ਬੈਠੀਆਂ? ਇਸੇ ਕਰਕੇ ਬੈਠੀਆਂ ਜੀ। ਅਸੀਂ ਸਰਕਾਰ ਤੇ ਇਹੀ ਮੰਗ ਕਰਦੇ ਆ ਵੀ ਭਾਈ ਸਾਡਾ ਹੱਲ ਜਲਦੀ ਤੋਂ ਜਲਦੀ ਹੱਲ ਕਰਾਉਣ।
ਅੱਜ ਜਿੰਦਾ ਲਾਇਆ, ਅਗਲਾ ਐਕਸ਼ਨ ਕੀ ਰਹਿਣਾ? ਕਦੋਂ ਤੱਕ ਜਿੰਦਾ ਲਾਈ?
ਜਿੰਨਾ ਚਿਰ ਸਾਡਾ ਹੱਲ ਨਹੀਂ ਹੁੰਦਾ, ਉਹਨਾਂ ਚਿਰ ਇਹ ਪ੍ਰੋਸੈਸ ਚੱਲੂਗਾ ਜੀ। ਇਹ ਤਿੰਨ ਦਿਨ ਚੱਲੇ, ਮਹੀਨਾ ਚੱਲੇ, ਵੀਹ ਦਿਨ ਚੱਲੇ, ਇਹ ਰੈਗੂਲਰ ਚੱਲੂ।
ਨਹੀਂ, ਸਰਕਾਰ ਨੂੰ ਕਿਹੜੇ ਦਾਅਵੇ ਕਰਦੀ ਹੈ, ਵਿਕਾਸ ਬਹੁਤ ਕੀਤਾ ਹੈ, ਜੋ ਸੱਤਰ ਸਾਲਾਂ
ਸਰਕਾਰ ਦੇ ਹੁਣ ਤੱਕ ਤੇ ਸਾਰੇ ਖੋਖਲੇ ਦਾਅਵੇ ਰਹੇ ਆ ਜਿਹੜੇ ਹੁਣ ਤੱਕ ਕੀਤੇ ਇਹਨਾਂ ਨੇ ਜੀ। ਇੱਕ ਵੀ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ ਜਿਹੜਾ ਸਰਕਾਰ ਬਣਾਉਣ ਵੇਲੇ ਕੀਤਾ ਸੀ ਇਹਨਾਂ ਨੇ। ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ।
ਬਿਲਕੁਲ, ਇਹ ਸਨ ਮੰਡੀ ਦੇ ਲੋਕ ਜਿਹੜੇ ਕਿ ਕਾਫੀ ਖਫਾ ਨੇ ਨਗਰ ਕੌਂਸਲ ਤੋਂ। ਇਹਨਾਂ ਨੇ ਐਲਾਨ ਕੀਤਾ ਹੈ ਵੀ ਜਿੰਨਾ ਸਮਾਂ ਇਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਇਹਨਾਂ ਦੀ ਮੁਸ਼ਕਲ ਹੱਲ ਨਹੀਂ ਕੀਤੀ ਜਾਂਦੀ, ਇਹ ਨਗਰ ਕੌਂਸਲ ਨੂੰ ਇਸੇ ਤਰ੍ਹਾਂ ਜਿੰਦਾ ਲਾ ਕੇ ਰੱਖਣਗੇ ਤੇ ਧਰਨਾ ਜਾਰੀ ਰਹੇਗਾ। ਮਨੀਸ਼ ਗਰਗ, PTC News, ਰਾਮਾ ਮੰਡੀ, Bathinda.